ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ। ਅੱਜ ਇੱਕ ਤੁਹਾਨੂੰ ਗੱਡੀ ਦਿਖਾਣੀ, ਬਹੁਤ ਵਧੀਆ ਸ਼ਾਨਦਾਰ ਗੱਡੀ ਹੈ। ਆਹ ਦੇਖੋ ਜੀ, ਆਹ ਆ ਰਹੀ ਹੈ ਗੱਡੀ। ਆਣ ਦਿਓ, ਆਣ ਦਿਓ, ਅਪ ਟੂ ਮੀ। ਆਣ ਦਿਓ, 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 ਆਣ ਦਿਓ। Stop, stop, stop. ਲਓ ਜੀ, ਆਹ ਦੇਖੋ ਜੀ ਗੱਡੀ। ਆਹ ਟਾਇਰ ਦੇਖੋ ਪਹਿਲਾਂ। ਹਾਂਜੀ, ਕਮਾਲ ਦੀ ਗੱਡੀ ਹੈ। ਉੱਪਰ ਲਿਖਿਆ ਹੋਇਆ ਜੀ ਐਮ। ਕਮੈਂਟ ਕਰਕੇ ਦੱਸਣਾ ਤੁਸੀਂ ਜੀ ਐਮ ਕਾਹਦੇ ਵਾਸਤੇ ਲਿਖਿਆ ਹੈ। ਭਾਈ ਸਾਹਿਬ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਵਧੀਆ, ਠੀਕ।
ਹੈਲੋ ਬੇਟਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਪੁੱਤ?
ਮੈਂ ਠੀਕ ਹਾਂ, ਤੁਸੀਂ ਕਿਵੇਂ ਆ?
क्या ਨਾਮ ਹੈ?
ਮੈਂ ਠੀਕ ਹਾਂ, ਤੁਸੀਂ ਕਿਵੇਂ ਹੋ?
ਮੈਂ ਵੀ ਠੀਕ ਹਾਂ। ਓਏ ਹਾਏ ਹਾਏ ਹਾਏ, ਦੇਖੋ ਜੀ ਤੁਸੀਂ ਕਿਵੇਂ ਆ। ਹੈ ਪੰਜਾਬੀ ਵਿਰਸਾ, ਦੂਜੇ ਦਾ ਹਾਲ ਚਾਲ ਪੁੱਛਣਾ ਹੈ। ਆਹ ਗੱਡੀ ਬੜੀ ਸੋਹਣੀ ਯਾਰ ਤੁਹਾਡੀ ਹੈ, ਛੋਟੀ ਜਿਹੀ ਗੱਡੀ। ਆਹ ਦੇਖੋ ਜੀ, ਇੱਧਰਲੇ ਪਾਸੇ ਦੀ ਵੀ ਮੈਂ ਤੁਹਾਨੂੰ ਕੈਮਰਾ ਪਾ ਕੇ ਦਿਖਾਉਂਦਾ। ਹਾਂਜੀ, ਇਹ ਕੈਨੇਡਾ ਦਾ ਮੁੰਡਾ, ਤੁਸੀਂ ਜਾਣਦੇ ਇਹਨੂੰ?
ਮੇਰੇ ਪਿੰਡ ਦੇ ਤਾਂ ਹੈਗੇ ਆ।
ਤੁਹਾਡੇ ਪਿੰਡ ਦੇ ਹੈਗੇ ਆ।
ਆ ਵੀ ਦੋ, ਆ ਵੀ ਦੋ ਤਾਂ, ਆ ਵੀ ਦੋ ਤਾਂ।
ਲਓ ਜੀ, ਕੈਨੇਡਾ ਵਾਲੇ ਲੱਭ ਗਏ ਜੀ ਪੰਜਾਬ ਦੇ ਵਿੱਚ। ਹਾਂਜੀ, ਕੈਨੇਡਾ 'ਚ ਹੈ ਤੁਸੀਂ?
ਹਾਂਜੀ ਹਾਂਜੀ।
ਵਾਹ ਜੀ ਵਾਹ, ਕੈਨੇਡਾ ਤੋਂ। ਆਹ ਗੱਡੀ ਤੁਸੀਂ ਕੈਨੇਡਾ ਤੇ ਲਿਆਂਦੀ ਹੈ?
ਨਹੀਂ ਜੀ, ਇਹ ਆਪਣਾ ਉਹਨਾਂ ਦਾਦੇ ਨੇ ਗਿਫਟ ਕੀਤੀ ਸੀ ਗੱਡੀ ਉਹਨਾਂ ਨੇ, ਕਿਉਂਕਿ ਹੁਣ ਉਹ ਬਜ਼ੁਰਗ ਹੋ ਗਏ ਆ ਤੇ ਉਹਨਾਂ ਤੋਂ ਵੱਡਾ ਵਹੀਕਲ ਚੱਲਦੇ ਨਹੀਂ ਹੈਗੇ, ਤੇ ਇਹ ਜਿਵੇਂ ਇਲੈਕਟ੍ਰਿਕ ਵਹੀਕਲ ਆ ਤੇ ਇਹ ਸਲੋਅ ਚੱਲਦੀ ਆ ਤੇ ਰੁਕ ਵੀ ਛੇਤੀ ਜਾਂਦੀ ਆ, ਸਪੀਡ ਵੀ ਬਾਹਲੀ ਹੈ ਨਹੀਂ ਕਰਕੇ, ਤੇ ਤਾਂ ਕਰਕੇ ਉਹਨਾਂ ਨੇ ਆਪਦੇ ਦਾਦਾ ਜੀ ਨੂੰ ਗਿਫਟ ਕੀਤੀ ਸੀਗੀ।
ਹੂੰ ਜੀ ਹੂੰ ਆਹ ਦੇਖੋ ਜੀ, ਬਣ ਗਈ ਗੱਲ। ਦਾਦਾ ਜੀ ਨੂੰ ਗਿਫਟ ਕੀਤੀ ਹੈ ਕਿਉਂਕਿ ਦਾਦਾ ਜੀ ਹੋ ਗਏ ਉਮਰ ਦਰਾਜ਼ ਹੁਣ, ਔਰ ਵੱਡੀ ਗੱਡੀ ਉਹਨਾਂ ਤੋਂ ਚੱਲਦੀ ਨਹੀਂ, ਤਾਂ ਇਹੋ ਜਿਹਾ ਹੁੰਦਾ ਜੀ ਪਿਆਰ ਹੈ ਬਜ਼ੁਰਗਾਂ ਦੇ ਨਾਲ। ਆਹ ਗੱਡੀ ਗਿਫਟ ਕੀਤੀ। ਦਾਦਾ ਜੀ ਚਲਾਉਂਦੇ ਫਿਰ ਜੀ ਇਹਨੂੰ?
ਹਾਂਜੀ ਹਾਂਜੀ, ਉਹ ਰੋਜ਼ ਲੈ ਕੇ ਜਾਂਦੇ ਆ ਜੀ ਸ਼ਾਮ ਨੂੰ।
ਰੋ- ਰੋਜ਼ ਲੈ ਕੇ ਜਾਂਦੇ ਆ, ਗੇੜੀ ਲਾਉਂਦੇ ਆ ਇਹਦੇ ਪਰ?
ਹਾਂਜੀ ਹਾਂਜੀ, ਰੋਜ਼ ਸ਼ਾਮ, ਹਾਂਜੀ ਹਾਂਜੀ, ਸ਼ਾਮ ਨੂੰ।
ਵਾਹ ਜੀ ਵਾਹ। ਮੈਂ ਤੁਹਾਨੂੰ ਗੱਡੀ ਇਹ ਦਿਖਾਉਂਦਾ ਜੀ। ਗੱਡੀ ਦੇਖ ਦੇਖ ਕੇ ਮੇਰੀ ਤਾਂ ਰੂਹ ਨਹੀਂ ਰੱਜ ਰਹੀ। ਆਹ ਦੇਖੋ ਜੀ, ਇੱਥੇ ਲੱਗਿਆ ਹੋਇਆ I S O ਨੌਂ ਹਜ਼ਾਰ ਇੱਕ ਵੀਹ ਸੌ ਪੰਦਰਾਂ patented design, green master. Green master ਲਿਖਿਆ ਅ, ਕਿਉਂਕਿ ਇਹ ਜਿਹੜੀ ਹੈ ਇਲੈਕਟ੍ਰਿਕ ਹੈ, ਇਲੈਕਟ੍ਰਿਕ ਵਹੀਕਲ ਹੈ ਜੀ।
ਹਾਂਜੀ ਹਾਂਜੀ।
ਔਰ ਤੁਸੀਂ ਕਮੈਂਟ ਕਰਨਾ ਸਰੋਤਿਓ, ਗੱਡੀ ਕਿੱਦਾਂ ਦੀ ਲੱਗੀ ਤੁਹਾਨੂੰ। ਆ ਮੈਂ ਤੁਹਾਨੂੰ ਪਿਛਲੇ ਪਾਸੇ ਵੀ ਦਿਖਾਉਂਦਾ, ਲਾਈਟਾਂ ਲੱਗੀਆਂ ਹੋਈਆਂ, ਨੰਬਰ ਪਲੇਟ ਦੀ ਕੋਈ ਲੋੜ ਨਹੀਂ ਹੈ। ਆਹ ਇਹਦੀ ਮੋਟਰ ਲੱਗੀ ਹੈ ਆਹ ਥੱਲੜੇ ਪਾਸੇ। ਆਹ ਦੇਖੋ ਜੀ, ਇਹ ਨਿੱਕੀ ਜਿਹੀ ਮੋਟਰ ਹੈ, ਬਸ ਇੰਨੀ ਕੋਈ ਹੈ ਜੀ, ਇਹੀ ਮੋਟਰ ਹੈ।
ਹਾਂਜੀ ਹਾਂਜੀ, ਇਹੀ ਹੈ।
ਲਓ ਜੀ, ਇਹ ਤਾਂ ਕਮਾਲ ਹੀ ਹੋ ਗਿਆ ਹੈ। ਆਹ ਸ਼ੌਕਰ ਵੀ ਦਿੱਤੇ ਹੋਏ ਨੇ ਔਰ ਮੋਟਰ ਦੇਖੋ ਜੀ ਕਿੰਨੀ ਕੁ ਹੈ। ਕਮੈਂਟ ਕਰਿਓ ਵੀ ਇੰਨੀ ਕੁ ਮੋਟਰ ਇਹਨੂੰ ਖਿੱਚੀ ਫਿਰਦੀ ਹੈ, ਚਲਾਉਂਦੀ ਹੈ। ਔਰ ਕੰਫਰਟੇਬਲ ਸੀਟਸ ਹੈ। ਸਟੀਅਰਿੰਗ ਆਹ ਦੇਖੋ ਜੀ, ਸਟੀਅਰਿੰਗ ਕਿਆ ਲੁੱਕ ਹੈ ਸਟੀਅਰਿੰਗ ਦੀ। ਵਾਹ ਜੀ ਵਾਹ। ਮਿਰਰ ਦਿੱਤੇ ਹੋਏ ਜੀ ਦੋਨੋਂ ਪਾਸੇ। ਆਹ ਦੇਖੋ, ਮੈਂ ਵੀ ਤੁਹਾਨੂੰ ਮਿਰਰ 'ਚ ਦਿਖ ਰਿਹਾ। Hello, what's your name?
Gurnoor.
Gurnoor. Gurnoor ਬੈਠਾ ਜੀ, ਕੈਨੇਡਾ ਤੋਂ ਆਇਆ ਗੁਰਨੂਰ। ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੰਦੀਪਪਾਲ ਸਿੰਘ ਹੈ ਜੀ।
ਸੰਦੀਪ ਪਾਲ ਸਿੰਘ ਜੀ ਆਏ ਨੇ ਜੀ। ਦਾਦਾ ਜੀ ਨੂੰ ਗਿਫਟ ਦਿੱਤੀ ਹੈ। ਜੀ ਐਮ ਲਿਖਿਆ ਹੋਇਆ, ਮੈਂ ਫਿਰ ਕਹਿੰਦਾ ਲੋਗੋ ਜੀ ਐਮ ਦਾ। ਇਹਦੇ ਤੇ ਕਮੈਂਟ ਕਰਨਾ। ਆਹ ਲਾਈਟਾਂ ਦਿੱਤੀਆਂ ਜੀ, ਦੇਖੋ ਕਿਆ ਖੂਬਸੂਰਤ ਮੂਹਰੇ ਹੈ। ਵਾਹ ਜੀ ਵਾਹ। ਅੱਜ ਦਾ ਰੇਡੀਏਟਰ ਦੀ ਲੁੱਕ ਹੈ ਨਾ ਜੀ, ਇਹਦੇ ਵਿੱਚ ਹੈ ਤਾਂ ਕੁਝ ਖਾਸ ਨਹੀਂ ਹੈਗਾ। ਰੇਡੀਏਟਰ ਹੁੰਦਾ ਇਹਦੇ ਵਿੱਚ?
ਨਹੀਂ ਜੀ, ਇਹਦੇ ਕੁਛ ਨਹੀਂ ਹੈਗਾ।
ਕੁਝ ਨਹੀਂ ਹੈਗਾ, ਐਵੇਂ ਉਹ ਦਿੱਤੀ ਹੋਈ ਹੈ, ਲੁੱਕ ਦਿੱਤੀ ਹੋਈ ਹੈ, ਸ਼ੋਅ ਦਿੱਤੀ ਹੋਈ ਹੈ ਜੀ।
ਹਾਂਜੀ, ਸ਼ੋਅ।
ਗੱਡੀ ਦੇਖੋ ਜੀ, ਕਮਾਲ ਦੀ ਗੱਡੀ ਹੈ। ਚਲਾਇਓ ਜਰਾ ਮਾੜੀ ਜੀ।
ਚਲਾਈ ਬੇਟੇ, ਕਿੱਦਾਂ ਸਟਾਰਟ ਹੁੰਦੀ? ਇੱਕ ਮਿੰਟ, ਮੈਂ ਕੈਮਰਾ ਮਾਰ ਕੇ ਦਿਖਾ ਦਾਂ, ਸਾਡੇ ਸਰੋਤਿਆਂ ਨੂੰ ਪਤਾ ਲੱਗ ਜੂਗਾ ਕਿੱਥੇ ਤੇ ਸਟਾਰਟ ਹੁੰਦੀ ਹੈ।
ਆਹ
ਆਹ ਜੀ ਕੀ ਲੱਗੀ ਹੋਈ? ਅੱਛਾ, ਸਪੀਡੋਮੀਟਰ ਵੀ ਹੈਗਾ।
ਇਹਦੇ ਕੀ ਹੈ ਜੀ? ਹਾਂਜੀ, ਇਹ ਡਿਜੀਟਲ ਮੀਟਰ ਹੈ ਜੀ।
ਅੱਛਾ।
ਹਾਂਜੀ, ਇਹ ਇੱਧਰ ਆਪਣਾ ਬੈਟਰੀ ਦੀ ਆ ਜਾਂਦੀ ਪਾਵਰ ਦਾ, ਇੱਥੇ ਥੱਲੇ ਆ ਜਾਂਦਾ ਵੀ ਇਹਨੇ ਆਪਣਾ ਕਿੰਨੀ ਇਹਦੀ ਲਾਈਫ ਪਈ ਹੈ ਜੀ ਬੈਟਰੀ ਦੀ।
ਅੱਛਾ, ਹਾਂ, ਸ਼ੋ ਹੋ ਜਾਂਦੀ ਹੈ।
ਹਾਂਜੀ, ਇਹ ਚਾਲੀ ਕਿਲੋਮੀਟਰ ਕੱਢਦੀ ਹੈ ਪਰ ਡੇ।
ਪਰ ਡੇ ਚਾਲੀ kilometre you can drive it.
ਹਾਂਜੀ, ਜਿਵੇਂ ਹੁਣ ਇੱਥੇ ਦਾਦਾ ਜੀ ਨੂੰ ਇੰਨੀ ਲੋੜ ਨਹੀਂ ਪੈਂਦੀ ਉਹਨਾਂ ਨੂੰ, ਜਿਵੇਂ ਉਹਨਾਂ ਨੇ ਪੰਜ ਸੱਤ ਕਿਲੋਮੀਟਰ ਜਾਣਾ ਹੁੰਦਾ ਡੇਲੀ, ਇੱਥੇ ਆਪਦੇ ਪਿੰਡ 'ਚ ਗੇੜਾ ਦੇਣਾ ਹੁੰਦਾ, ਤੇ ਇਸ ਕਰਕੇ ਉਹਨਾਂ ਨੂੰ ਇਨਫ ਹੁੰਦੀ ਹੈ ਜੀ, ਉਹਨਾਂ ਨੂੰ ਜ਼ਿਆਦਾ ਲੋੜ ਨਹੀਂ ਪੈਂਦੀ।
Okay. ਜੀ, ਚਾਲੀ ਕਿਲੋਮੀਟਰ ਤਾਂ ਬਹੁਤ ਹੈ, ਚਾਲੀ ਕਿਲੋਮੀਟਰ ਤਾਂ ਚੰਡੀਗੜ੍ਹ ਪਹੁੰਚ ਜਾਂਦਾ ਬੰਦਾ।
ਹਾਂਜੀ, ਜਿਵੇਂ ਉਹ ਜਿਵੇਂ ਉਹ ਕਰਾਲੀ ਦਾ ਗੇੜਾ ਲਾ ਜਾਂਦੇ ਆ ਜੀ।
ਅੱਛਾ, ਇਹਨੂੰ ਰੋਡ ਦੇ ਉੱਤੇ ਵੀ ਅਸੀਂ ਚਲਾ ਸਕਦੇ ਹਾਂ?
ਹਾਂਜੀ, ਕਰਾਲੀ ਜਾ ਕੇ ਆਉਂਦੇ ਜੀ।
ਨਹੀਂ, ਕਰਾਲੀ ਜਾ ਜਾਂਦੇ ਦਾਦਾ ਜੀ, ਬਟ ਮੈਂ ਕੁਐਸਚਨ ਇਹ ਹੈ, ਚਲਾ ਸਕਦੇ ਆਪਾਂ ਇਹਦਾ?
ਚਲਾ ਸਕਦੇ ਆ। ਹਾਂਜੀ, ਚਲਾ ਸਕਦੇ।
ਕਿਉਂਕਿ ਇਲੈਕਟ੍ਰਿਕ ਵਹੀਕਲ ਹੈ, ਇਹਨੂੰ ਨੰਬਰ ਪਲੇਟ ਦੀ ਵੀ ਲੋੜ ਨਹੀਂ ਹੈ, ਸਪੀਡ ਦੀ ਲਿਮਿਟ ਹੈ।
ਨਹੀਂ, ਇਹਨੂੰ ਕਾਸੇ ਦੀ ਲੋੜ ਨਹੀਂ ਜੀ, ਕਾਸੇ ਦੀ ਲੋੜ ਨਹੀਂ। ਸਿਰਫ ਸਪੀਡ ਹੈਗੀ ਇਹਦੀ, ਜਿਵੇਂ ਆਪਣਾ ਜਾ ਵੜਦੀ ਆਪਣਾ ਚਾਲੀ ਪੰਜਾਹ 'ਤੇ ਇਨਫ ਹੁੰਦੀ ਹੈ ਜੀ।
ਕਿਸ ਐਨਫ ਹੁੰਦੀ ਹੈ ਨਾ।
ਹਾਂਜੀ।
ਆਹ ਦੇਖੋ ਜੀ ਬੋਨਟ ਹੈ, ਗੱਡੀ ਕਮਾਲ ਦੀ ਗੱਡੀ ਹੈ ਜੀ। ਰੂਹ ਜਿਹੜੀ ਆ ਖੁਸ਼ ਹੋ ਗਈ ਗੱਡੀ ਨੂੰ ਦੇਖ ਕੇ, ਤੁਹਾਡੀ ਵੀ ਹੋ ਗਈ ਹੋਣੀ ਹੈ। ਕਮੈਂਟ ਜ਼ਰੂਰ ਕਰਿਓ। ਸਾਡੇ ਨਾਲ ਜੀ ਸਰੋਤੇ ਜਿਹੜੇ ਆ, ਵਿਊਅਰਸ ਜਿਹੜੇ ਆ, ਸਾਡੇ ਫੋਲੋਅਰਸ, ਉਹ ਕਮੈਂਟ ਕਰਦੇ ਆ ਅਕਸਰ ਵੀ ਕੀਮਤ ਕਿਆ ਜੀ ਗੱਡੀ ਦੀ, ਇਹ ਪੁੱਛ ਲੈਣਾ ਉਹਨਾਂ ਨੇ ਕਮੈਂਟਾਂ 'ਚ।
ਹਾਂਜੀ,
ਮੈਂ ਕਹਿੰਦਾ ਤੁਸੀਂ ਥੋੜ੍ਹਾ ਜਿਹਾ
ਇਹ ਆਪਾਂ ਨੂੰ ਜੀ ਤਕਰੀਬਨ ਢਾਈ ਕੁ ਲੱਖ 'ਚ ਪਈ ਸੀਗੀ ਜੀ।
ਇੰਡੀਅਨ ਕਰੰਸੀ ਕੋਈ ਮਹਿੰਗੀ ਨਹੀਂ ਹੈ ਬਹੁਤੀ, ਕੋਈ ਮਹਿੰਗੀ ਨਹੀਂ ਹੈ।
ਹਾਂਜੀ, ਇੰਡੀਅਨ। ਹਾਂਜੀ, ਨਹੀਂ ਜੀ, ਕੋਈ ਮਹਿੰਗੀ ਨਹੀਂ ਹੈਗੀ। ਜੇ ਕਿਸੇ ਨੇ ਜਿਵੇਂ ਆਪਣਾ ਥੋੜ੍ਹੀ ਜਿਹੀ ਵੱਧ ਪਾਵਰ ਵਾਲੀ ਲੈਣੀ ਆ, ਫੋਰ ਸੀਟਰ ਲੈਣੀ ਆ, ਉਹ ਸਾਢੇ ਕੁ ਤਿੰਨ ਲੱਖ ਦੀ ਪੈਂਦੀ ਹੈ।
ਹੂੰ ਅੱਛਾ, ਜੇ ਫੋਰ ਸੀਟਰ ਵੀ ਹੈਗੀ ਇਹਦੇ ਵਿੱਚ, ਪਰ ਆਣੀ ਉੱਥੇ ਤੋਂ ਹੈ, ਇੰਡੀਆ 'ਚ ਨਹੀਂ ਹੈ।
ਹਾਂਜੀ, ਫੋਰ ਸੀਟਰ ਵੀ ਹੈਗੀ ਹੈ ਜੀ ਇਹਦੀ ਫੋਰ ਆਣੀ ਉੱਥੇ ਤੋਂ।
ਸ਼ਿਪ ਹੋ ਕੇ ਆਏਗੀ ਇਹ
ਨਹੀਂ ਨਹੀਂ, ਇਹ ਹੈ ਇੰਡੀਆ 'ਚ ਹੀ ਆ, ਜਿਵੇਂ ਆਪਣਾ ਇੱਧਰ ਰਾਜਸਥਾਨ ਵਾਲੀ ਸਾਈਡ ਨਾ, ਸ਼ਾਇਦ ਮੈਨੂੰ ਪੱਕਾ ਨਹੀਂ ਪਤਾ, ਇੱਧਰ ਮੈਨੂੰ ਲੱਗਦਾ ਜਮਨਾ ਸਾਈਡ ਤੋਂ ਮੰਗਾਈ ਹੈ ਜੀ।
ਜੀ। ਆਹ ਟਰੈਕਟਰ ਨੂੰ ਲੰਘ ਲੈਂਦੀ ਆਪਾਂ ਨੂੰ, ਥੋੜ੍ਹਾ ਜਿਹਾ ਕਰੋ ਉਹਦੇ ਵਾਸਤੇ ਸਾਈਡ ਦਿਓ, ਥੋੜ੍ਹਾ ਜਿਹਾ ਸਾਈਡ ਦੇਣ ਲੱਗੇ ਜੀ।
ਹਾਂਜੀ,
ਟਰੈਕਟਰ ਆ ਗਿਆ ਜੀ। ਗੱਲਾਂ ਜੀ ਥੋੜ੍ਹੀਆਂ ਜਿਹੀਆਂ ਹੋਰ ਹੋਣਗੀਆਂ, ਬਣੇ ਰਹੋ ਵਲੌਗ ਦੇ ਨਾਲ। ਕੱਢਣਾ ਤੁਸੀਂ ਅੱਗੇ ਨੂੰ ਆ ਜਾਓ, ਲਿਆਓ। ਆਹ ਦੇਖੋ ਜੀ, ਚੱਲ ਪਈ ਗੱਡੀ। ਵਾਹ ਜੀ ਵਾਹ, ਟਾਇਰ ਦੇਖੋ ਜੀ ਕਿੰਨਾ ਸੋਹਣਾ ਗੱਡੀ ਦਾ। ਆ ਜਾ ਬੇਟੇ, ਆ ਜਾ, ਲਿਆ ਲਿਆ। ਵਾਹ ਜੀ ਵਾਹ। ਗੁਰਨੂਰ, ਕੈਸਾ ਲੱਗ ਰਿਹਾ? ਵਧੀਆ ਲੱਗ ਰਿਹਾ ਹੈ? ਗੱਡੀ ਚਲਾ ਕੇ ਵਧੀਆ ਲੱਗਦਾ? ਪੰਜਾਬ ਸੋਹਣਾ ਲੱਗ ਰਿਹਾ, ਖੇਤ ਆਲੇ ਦੁਆਲੇ ਦੇ?
ਹਾਂਜੀ। ਹਾਂਜੀ।
ਕਿੱਦਾਂ ਦਾ ਮੌਸਮ ਲੱਗਦਾ ਬਾਪੂ?
ਮੌਸਮ ਥੋੜ੍ਹਾ ਜਿਹਾ ਠੰਡ ਆ ਅੱਜ।
ਥੋੜ੍ਹੀ ਜਿਹੀ ਅੱਜ ਠੰਡ ਹੈ ਅੱਜ।
ਹਾਂ।
ਲਓ ਜੀ, ਕੈਨੇਡੀਅਨ ਬੋਰਨ ਹੈ ਗੁਰਨੂਰ ਔਰ ਗੱਡੀ ਵਿੱਚ ਆ ਗਿਆ। ਹਾਂਜੀ, ਗੱਲ ਕਰ ਰਹੇ ਸੀ ਆਪਾਂ, ਤੁਸੀਂ ਕਹਿੰਦੇ ਵੀ ਇੰਡੀਆ ਵਿੱਚ ਵੀ ਮਿਲ ਜਾਏਗੀ। ਹਾਂਜੀ,
ਇਹ ਇੰਡੀਆ ਦੀ ਹੋਈ ਹੈ ਜੀ ਗੱਡੀ, ਇਹ ਆਪਣਾ ਦੂਜੀ ਸਟੇਟ ਤੋਂ ਮੰਗਾਈ ਸੀਗੀ।
ਇੰਡੀਆ ਦੀ ਹੋਇਆ, ਦੂਸਰੀ ਸਟੇਟ ਤੋਂ ਆਈ ਸੀ
ਹਾਂਜੀ, ਉਹ ਮੈਨੂੰ ਪਤਾ ਨਹੀਂ ਜਿੱਦਾਂ ਜਿਹੜੇ ਇਹਨਾਂ ਦੇ ਬੇਟਾ ਬੇਟਾ ਜੀ ਹੈ, ਪੋਤਾ ਜੀ ਅਮਰਿੰਦਰ ਸਿੰਘ, ਉਹਨਾਂ ਨੇ ਜਿਵੇਂ ਕੈਪਟਨ ਰਿਟਾਇਰ ਹੋਏ ਉਹਨਾਂ ਦੇ ਦਾਦਾ ਜੀ, ਤੇ ਉਹ ਕੈਪਟਨ 'ਚ ਸੀਗੇ।
ਜੀ। ਹਾਂ ਹੂੰ।
ਫਿਰ ਉਹਨਾਂ ਵਾਸਤੇ ਹੁਣ ਪਿੱਛੇ ਜਿਹੇ ਉਹਨਾਂ ਦੀ ਸਿਹਤ ਖਰਾਬ ਹੋਈ ਕਰਕੇ ਫਿਰ ਉਹਨਾਂ ਨੇ ਲੱਭ ਲੁੱਭ ਕੇ ਉਹਨਾਂ ਵਾਸਤੇ ਇੱਕ ਵਧੀਆ ਮਤਲਬ ਕਿ ਗੱਡੀ ਤਿਆਰ ਕਰਾ ਕੇ ਗਿਫਟ ਦਿੱਤੀ।
ਅੱਛਾ। ਯਾਰ ਕਿਆ ਸ਼ਾਨਦਾਰ ਗਿਫਟ ਹੈ, ਸਲੂਟ ਹੈ ਜੀ ਆਪਣੇ ਦਾਦਾ ਜੀ ਦੇ ਲਈ ਗਿਫਟ ਮਿਲਿਆ।
ਹਾਂਜੀ
ਢਾਈ ਲੱਖ ਦੀ ਦੱਸਦੇ ਆ ਵੀ ਜਿਹੜੀ ਟੂ ਸੀਟਰ ਹੈ ਔਰ ਇੰਡੀਆ ਵਿੱਚ ਵੀ ਅਵੇਲੇਬਲ ਹੈ।
ਹਾਂਜੀ।
ਪਤਾ ਲੱਗ ਜੂਗਾ, ਤੁਸੀਂ ਕਮੈਂਟਾਂ ਵਿੱਚ ਮੈਨੂੰ ਪਤਾ ਸਾਰਿਆਂ ਨੂੰ ਜਾਣਕਾਰੀ ਇਹਦੇ ਬਾਰੇ 'ਚ ਹੋਣੀ ਹੈ, ਤੁਸੀਂ ਦੇ ਦੇਣੀ ਹੈ ਕਿੱਥੋਂ ਮਿਲੇਗੀ ਔਰ ਕਿਆ ਕਮਾਲ ਦੀ ਗੱਡੀ ਹੈ। ਕਮੈਂਟ ਜ਼ਰੂਰ ਕਰਿਓ ਗੱਡੀ ਦੇ ਉੱਤੇ। ਗੁਰਨੂਰ, ਬਹੁਤ ਵਧੀਆ ਲੱਗਿਆ,
ਹਾਂਜੀ।
Bye bye bye.
ਮਜ਼ਾ ਆਇਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਲਓ ਜੀ ਪੰਜਾਬੀਓ, ਆਹ ਦੇਖੋ ਜੀ ਗੱਡੀ ਤੁਹਾਨੂੰ ਦਿਖਾ ਰਿਹਾ ਮੈਂ। ਆਹ ਦੇਖੋ ਟਾਇਰਾਂ ਤੇ ਮਾਰਿਆ ਕੈਮਰਾ, ਆਹ ਦੇਖੋ ਰੇਡੀਏਟਰ ਵਾਲੀ ਥਾਂ ਲਾਈਟਾਂ ਵੀ ਲੱਗੀਆਂ ਹੋਈਆਂ ਨੇ, ਬਹੁਤ ਸੋਹਣੇ ਟਾਇਰ ਪਤਲੇ ਪਤਲੇ ਜਿੱਕਣਾ ਮੋਟਰਸਾਈਕਲ ਦੇ ਟਾਇਰ ਹੁੰਦੇ ਨੇ। ਆਹ ਬਾਈ ਜਾਣੀ ਉੱਪਰ ਬੈਠੇ ਨੇ। ਕਮੈਂਟ ਕਰਿਓ ਗੱਡੀ ਕਿੱਦਾਂ ਦੀ ਲੱਗੀ ਤੁਹਾਨੂੰ। ਆਹ ਲਿਖਿਆ ਹੋਇਆ ਜੀ ਗ੍ਰੀਨ ਮਾਸਟਰ ਇਲੈਕਟ੍ਰਿਕ ਵਹੀਕਲ ਹੈ। ਆਹ ਦੇਖੋ ਜੀ ਸ਼ੀਸ਼ੇ ਲੱਗੇ ਹੋਏ ਨੇ ਦੋਨਾਂ ਪਾਸੇ ਤੇ, ਔਰ ਪਿੱਛੇ ਤੇ ਦੇਖੋ ਜੀ ਕਿਆ ਸੋਹਣਾ ਆਹ ਸਟੋਰੇਜ ਸਪੇਸ ਵੀ ਦਿੱਤਾ ਹੋਇਆ। ਇੱਥੇ ਤੇ ਆਹ ਕਬਜ਼ਾ ਖੋਲੋ, ਇਹਦੇ ਵਿੱਚ ਤੁਸੀਂ ਸਮਾਨ ਰੱਖ ਸਕਦੇ ਹੋ। ਆਹ ਦੇਖੋ ਜੀ, ਆਹ ਖੁੱਲ੍ਹ ਗਿਆ ਜੀ, ਆਹ ਖੁੱਲ੍ਹ ਗਿਆ ਜੀ, ਖੁੱਲ੍ਹ ਗਿਆ। ਆਹ ਦੇਖੋ ਜੀ ਇੰਨਾ ਵਧੀਆ ਸਟੋਰੇਜ ਸਪੇਸ ਦਿੱਤਾ ਹੋਇਆ, ਐਕਸਟਰਾ ਬੈਟਰੀ ਦਿੱਤੀ ਹੋਈ ਹੈ। ਬਹੁਤ ਕਮਾਲ ਦੀ ਗੱਡੀ ਹੈ ਜੀ। ਆਹ ਦੇਖੋ ਜੀ ਗ੍ਰੀਨ ਮਾਸਟਰ, ਨਜ਼ਾਰੇਦਾਰ, ਪਿੱਛੇ ਲਾਈਟਾਂ ਲੱਗੀਆਂ ਹੋਈਆਂ। ਆਹ ਦੇਖੋ ਜੀ ਤੁਹਾਨੂੰ ਮੈਂ ਦਿਖਾਉਂਦਾ ਮੋਟਰ ਕਿੱਦਾਂ ਚੱਲਦੀ ਹੈ, ਕਿਹੜੀ ਫੋਰਸ ਨਾਲ ਚੱਲਦੀ ਹੈ। ਮੋਟਰ ਲੱਗੀ ਹੋਈ ਨਿੱਕੀ ਜੀ। ਗੱਡੀ ਦੇ ਉੱਤੇ ਕਮੈਂਟ ਕਰਿਓ, ਗੱਡੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ। ਬਹੁਤ ਸੋਹਣੀ ਗੱਡੀ ਹੈ ਪਿੰਡ ਦੀ ਗੇੜੀ ਲਾਉਣ ਵਾਸਤੇ। ਉਧਰਲੇ ਪਾਸੇ ਦੇਖੋ ਜੀ ਜਾ ਰਿਹਾ ਜੀ ਸਾਡਾ ਦੇਸੀ ਰੇੜਾ ਹੈ। ਆਹ ਦੇਖੋ ਜੀ ਦੇਸੀ ਰੇੜਾ ਜਾ ਰਿਹਾ। ਇਧਰਲੇ ਪਾਸੇ ਆ ਗਈ ਵਲੈਤੀ ਗੱਡੀ। ਹਾਂ ਬਾਈ ਜੀ ਕੈਨੇਡਾ ਤੇ ਕਹਿੰਦੇ ਵੀ ਆਏ ਹੈ। ਔਰ ਆਹ ਗੱਡੀ ਦੇਖੋ ਇੰਡੀਆ ਵਿੱਚ ਵੀ ਅਵੇਲੇਬਲ ਹੈ। ਤੁਸੀਂ ਕਮੈਂਟ ਕਰਕੇ ਦੱਸਿਓ, ਆਹ ਲੋਗੋ ਦੇ ਉੱਤੇ ਵੀ ਕਮੈਂਟ ਕਰਿਓ ਕਾਹਦਾ ਲੋਗੋ, ਕਿਹੜੀ ਕੰਪਨੀ ਦਾ ਲੋਗੋ ਹੈ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ। ਗੱਡੀ ਕਿੱਦਾਂ ਦੀ ਲੱਗੀ ਜ਼ਰੂਰ ਕਰਿਓ ਕਮੈਂਟ।